ਅੱਜ ਨਾ ਤੁਹਾਨੂੰ ਆ ਡੱਬੀ ਦੇ ਗੁਣਾਂ ਬਾਰੇ ਦੱਸਣਾ। ਬੜੀ ਸਸਤੀ ਜੀ ਡੱਬੀ ਆ। ਇਹਦੀ ਇੱਕ ਗੋਲੀ ਸਵੇਰੇ ਖਾਣੀ ਆ, ਇੱਕ ਸ਼ਾਮ ਨੂੰ ਖਾਣੀ ਆ ਤੇ ਤੁਹਾਡੇ ਸਰੀਰ ਵਿੱਚ ਚੀਤੇ ਜਿੰਨੀ ਫੁਰਤੀ ਤੇ ਘੋੜੇ ਜਿੰਨੀ ਜਾਨ ਆ ਜਾਊਗੀ। ਤੇ ਨਾਲ ਕੰਮ ਕੀ ਕਰਨਾ? ਇੱਕ ਹਾਰਡ ਵਰਕ। ਓਕੇ, ਤੇ ਇਹ ਡੱਬੀ ਮਿਲੂਗੀ ਕਿੱਥੋਂ? ਤੁਸੀਂ ਦੇਖ ਹੀ ਲਿਆ ਹੋਣਾ ਇੰਸਟਾਗ੍ਰਾਮ ਤੇ ਹਰ ਇੱਕ ਤੀਸਰੀ ਰੀਲ ਇਸੇ ਤਰ੍ਹਾਂ ਦੀ ਆ। ਆਹ ਭਸਮ ਖਾ ਲਓ ਜੀ, ਆਹ ਵਟੀ ਖਾ ਲਓ, ਆਹ ਖਾ ਲਓ, ਜੌਂ ਖਾ ਲਓ, ਤੁਹਾਡੇ ਸਰੀਰ ਵਿੱਚ ਆਹ ਹੋ ਜਾਊਗਾ, ਜੌਂ ਹੋ ਜਾਊਗਾ। ਹੋਣਾ ਕੱਖ ਨਹੀਂ, ਕਿਉਂਕਿ ਤੁਹਾਨੂੰ ਭਰਮ ਵੇਚਿਆ ਜਾ ਰਿਹਾ, ਵਹਿਮ ਵੇਚਿਆ ਜਾ ਰਿਹਾ। ਪਤਾ ਨਹੀਂ ਸਾਨੂੰ ਕੀ ਹੋ ਗਿਆ ਯਾਰ। ਜਿਵੇਂ ਪਿੰਡਾਂ ਵਿੱਚ ਬੁੜੀਆਂ ਕਹਿੰਦੀਆਂ ਹੁੰਦੀਆਂ ਨਾ, ਫਿੱਟੇ ਮੂੰਹ ਤੇਰੇ ਜੰਮਣ ਵਾਲਿਆਂ ਦੇ, ਇਹੋ ਜਿਹੇ ਫੁੱਦੂ ਨੁਕਸਿਆਂ ਦੇ ਮਗਰ ਲੱਗ ਕੇ ਸਰੀਰ ਵਿੱਚ ਜਾਨ ਨਹੀਂ ਪੈਂਦੀ ਹੁੰਦੀ। ਜਾਨ ਪਾਉਣ ਦੇ ਲਈ ਵਧੀਆ ਸਾਦੀ ਸੰਤੁਲਿਤ ਲੋੜ ਦੇ ਮੁਤਾਬਕ ਖੁਰਾਕ ਖਾਣੀ ਪੈਂਦੀ ਹੈ ਤੇ ਰੋਜ਼ ਦੱਬ ਕੇ ਜ਼ੋਰ ਮਾਰਿਆ ਜਾਂਦਾ। ਬਾਕੀ ਤੁਹਾਡੀ ਮਰਜ਼ੀ ਆ, ਤੁਸੀਂ ਡੱਬੀ ਖਾਣੀ ਆ ਕਿ ਜ਼ੋਰ ਮਾਰਨਾ।